ਅਗਲੀ ਖਬਰ ਵੱਲ ਚੱਲੀਏ ਜੋ ਕਿ ਇੰਡੀਆ ਤੋਂ ਆ ਰਹੀ ਹੈ। ਇੰਡੀਆ ਦੇ ਵਿੱਚ ਕਲਕੱਤੇ ਦੇ ਵਿੱਚ ਬਹੁਤ ਦੇਰ ਤੋਂ ਪ੍ਰੋਟੈਸਟ ਹੋ ਰਿਹਾ, ਜਿੱਥੇ ਇੱਕ ਬੱਚੀ ਦਾ ਰੇਪ ਕਰਕੇ ਉਹਨੂੰ ਮਾਰ ਦਿੱਤਾ ਗਿਆ ਸੀ। ਅੱਜ ਪੁਲਿਸ ਵਾਲਿਆਂ ਨੇ ਜਿਹੜੇ ਪ੍ਰੋਟੈਸਟਰਸ ਆ, ਕਹਿੰਦੇ ਹਜ਼ਾਰਾਂ ਦੀ ਗਿਣਤੀ ਸੀ, ਉਹਨਾਂ ਦੇ ਉੱਤੇ ਪਾਣੀ ਵੀ ਸਿੱਟਿਆ, ਵਾਟਰ ਕੈਨਨ ਵੀ ਸਿੱਟਿਆ ਤੇ ਉਹਨਾਂ ਨੂੰ ਕੁੱਟਿਆ ਮਾਰਿਆ ਵੀ। ਇਹ ਕਲਕੱਤਾ ਦੇ ਵਿੱਚ ਵਾਪਰਿਆ, ਜਿੱਥੇ ਜਿਹੜੇ ਪ੍ਰੋਟੈਸਟਰਸ ਆ, ਜਿਨ੍ਹਾਂ ਦੇ ਵਿੱਚ ਮੋਸਟਲੀ ਸਟੂਡੈਂਟਸ ਆ, ਉਹ ਉੱਥੇ ਦਾ ਜਿਹੜਾ ਸੈਕਟਰੀਏਟ ਆ ਉੱਥੇ ਨੂੰ ਜਾ ਰਹੇ ਸੀ ਤੇ ਜਿਹੜਾ ਸਟੇਟ ਦਾ ਟੌਪ ਦਾ ਮਿਨਿਸਟਰ ਆ ਉਸ ਤੋਂ ਰੈਜ਼ਿਗਨੇਸ਼ਨ ਮੰਗ ਰਹੇ ਸੀ। ਯੂਨੀਵਰਸਿਟੀ ਸਟੂਡੈਂਟਸ ਨੇ ਆਇਰਨ ਬੈਰੀਕੇਡਸ ਨੂੰ ਤੋੜ ਦਿੱਤਾ ਤੇ ਜਦੋਂ ਉਹ ਸੈਕਟਰੀਏਟ ਦੇ ਲਾਗੇ ਪਹੁੰਚੇ ਤੇ ਉਹਨਾਂ ਦੀ ਕਾਫੀ ਜਿਹੜੀ ਆ ਕੁੱਟਮਾਰ ਵੀ ਕੀਤੀ ਗਈ, ਵਾਟਰ ਕੈਨਨ ਵੀ ਜਿਹੜਾ ਯੂਜ਼ ਕੀਤਾ ਗਿਆ। ਇਕੱਤੀ ਸਾਲਾਂ ਦੀ ਡਾਕਟਰ ਜੋ ਲੇਡੀ ਸੀਗੀ, ਉਸ ਨੂੰ ਜਿਹੜਾ ਗੈਂਗ ਰੇਪ ਕੀਤਾ ਗਿਆ, ਇਹ ਇਲਜ਼ਾਮ ਲੱਗ ਰਹੇ ਹੈਗੇ ਆ। ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਇੱਕ ਤੇਈ ਸਾਲਾਂ ਦੀ ਬੱਚੀ ਦਾ ਗੈਂਗ ਰੇਪ ਹੋਇਆ ਸੀ, ਜਦੋਂ ਉਹ ਨਵੀਂ ਦਿੱਲੀ ਦੇ ਵਿੱਚ ਇੱਕ ਬੱਸ ਦੇ ਵਿੱਚ ਜਿਹੜਾ ਆ ਉਹ ਜਾ ਰਹੀ ਸੀ। ਪੁਲਿਸ ਨੇ ਜੋ ਕੁਛ ਲੋਕ ਆ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਹੈਗਾ ਇਸ ਸੰਬੰਧ ਦੇ ਵਿੱਚ, ਪਰ ਓਵਰਆਲ ਜੇ ਸਾਰਾ ਵੈਸਟਰਨ ਮੀਡੀਆ ਵੀ ਦੇਖਿਆ ਜਾਵੇ, ਉਹਨਾਂ ਨੇ ਕਾਫੀ ਜਿਹੜਾ ਇੰਡੀਆ ਦਾ ਜਲੂਸ ਕੱਢਿਆ ਹੈ ਵੀ ਇੱਕ ਪਾਸੇ ਤਾਂ ਇਹ ਕਹਿ ਰਹੇ ਆ ਵੀ ਅਸੀਂ ਜਿਹੜੀ ਬਹੁਤ ਵੱਡੀ ਤਾਕਤ ਆ, ਸੁਪਰ ਜਿਹੜੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈਗੀ ਆ, ਤੇ ਦੂਸਰੇ ਪਾਸੇ ਜਿਹੜੇ ਜਿਹੜੀਆਂ ਲੇਡੀਜ਼ ਆ ਉਹਨਾਂ ਦਾ ਜਿਹੜੀ ਸੇਫਟੀ ਆ ਹਜੇ ਤੱਕ ਵੀ ਇਹ ਉਹਦੇ ਬਾਰੇ ਕੁਛ ਨਹੀਂ ਕਰ ਸਕੇ। ਬਹੁਤ ਸਾਰੇ ਰੇਪ ਹਰ ਰੋਜ਼ ਉੱਥੇ ਹੁੰਦੇ ਆ, ਬਹੁਤ ਸਾਰੇ ਅਨਰਿਪੋਰਟਡ ਹੁੰਦੇ ਹੈਗੇ ਆ। ਸੋ ਕਾਫੀ ਜਿਹੜੇ ਮੇਜਰ ਨਿਊਜ਼ ਪੇਪਰਸ ਹੈਗੇ ਦੁਨੀਆ ਦੇ, ਉਹਨਾਂ ਨੇ ਇਸ ਸਟੋਰੀ ਨੂੰ ਰਨ ਕੀਤਾ ਹੈਗਾ।
ਜੀ ਬਿਲਕੁਲ ਹਰਜੋਤ ਸਿੰਘ ਜੀ, ਇਸੇ ਦੀ ਗੱਲ ਕਰਦੇ ਜਾਈਏ, ਉਧਰ ਯੂਪੀ ਦੇ ਵਿੱਚ ਦੋ ਕੁੜੀਆਂ ਦੀਆਂ ਲਾਸ਼ਾਂ ਜਿਹੜੀਆਂ ਆ ਉਹ ਰੁੱਖ ਤੋਂ ਲਮਕਦੀਆਂ ਹੋਈਆਂ ਜਿਹੜੀਆਂ ਉਹ ਲੱਭੀਆਂ ਆ। ਇਹ ਉੱਥੇ ਫਤਿਹਗੜ੍ਹ ਕਰਕੇ ਜਿਹੜਾ ਇਲਾਕਾ ਹੈ, ਉਸੇ ਦੇ ਉੱਥੋਂ ਦੇ ਜਿਹੜੇ ਐਸਪੀ ਅਲੋਕ ਪ੍ਰਿਯਦਰਸ਼ੀ ਨੇ ਜਿਹੜਾ ਉਹ ਦੱਸਿਆ ਵੀ ਪਿੰਡ ਦੇ ਬਾਹਰ ਕਿਆਮਗੰਜ ਕਰਕੇ ਜਿਹੜਾ ਪੁਲਿਸ ਸਟੇਸ਼ਨ ਆ ਉਹਦੇ ਉਹਦੇ ਅਧੀਨ ਜਿਹੜਾ ਪਿੰਡ ਆਉਂਦਾ ਹੈ, ਉਸ ਦੇ ਬਾਹਰ ਇਹ ਸਾਰਾ ਕੁਝ ਜਿਹੜਾ ਇਹ ਵਾਪਰਿਆ ਆ। ਫਰੂਕਾਬਾਦ ਡਿਸਟ੍ਰਿਕਟ ਦੇ ਵਿੱਚ ਆ, ਢਾਈ ਸੌ ਕਿਲੋਮੀਟਰ ਦੂਰ ਆ ਇਹ ਲਖਨਊ ਤੋਂ, ਤੇ ਉੱਥੇ ਇਹ ਸਾਰਾ ਕੁਝ ਹੋਇਆ। ਇਹ ਪਹਿਲੀ ਵਾਰੀ ਨਹੀਂ ਹੋਇਆ ਹਰਜੋਤ ਸਿੰਘ ਜੀ, ਉੱਥੇ ਪਹਿਲਾਂ ਵੀ ਇਦਾਂ ਦੀਆਂ ਕਈ ਵਾਰਦਾਤਾਂ ਜਿਹੜੀਆਂ ਉਹ ਵਾਪਰ ਰਹੀਆਂ ਆ। ਇਹ ਉਸ ਟਾਈਮ ਦੇ ਉੱਤੇ ਹਰਜੋਤ ਸਿੰਘ ਜੀ ਇਹ ਹੋਇਆ ਆ। ਇਹ ਕਹਿੰਦੇ ਵੀ ਦੋ ਇਹ ਜਿਹੜੀਆਂ ਕੁੜੀਆਂ ਆ ਇਹ ਉੱਥੇ ਜਿਹੜਾ ਜਨਮ ਅਸ਼ਟਮੀ ਦੀਆਂ ਸੈਲੀਬ੍ਰੇਸ਼ਨ ਆ ਉੱਥੇ ਮੰਦਿਰ ਦੇ ਵਿੱਚ ਚਲੇ ਗਈਆਂ ਸੀਗੀਆਂ। ਮੋਸਟ ਪ੍ਰੋਬਬਲੀ ਇਹ ਜਿਹੜੀਆਂ ਦਲਿਤ ਪਰਿਵਾਰ ਦੀਆਂ ਕੁੜੀਆਂ ਸੀ ਤੇ ਆਪਾਂ ਨੂੰ ਪਤਾ ਹੈ ਵੀ ਉੱਥੇ ਕਿਸ ਤਰੀਕੇ ਦਾ ਜਿਹੜਾ ਇਹ ਭੇਦਭਾਵ ਉੱਥੇ ਚੱਲਦਾ ਆ। ਉਸ ਤੋਂ ਬਾਅਦ ਦੇ ਵਿੱਚ ਲੱਗਦਾ ਉਹਨਾਂ ਨੂੰ ਮਾਰ ਮੁਕਾ ਕੇ ਉੱਥੇ ਜਿਹੜਾ ਉਹ ਟੰਗ ਦਿੱਤਾ ਗਿਆ ਆ। ਸੋ ਇਹ ਪਹਿਲੀ ਵਾਰੀ ਨਹੀਂ, ਕਈ ਵਾਰ ਹੋਇਆ।
ਉੱਥੋਂ ਤੱਕ ਆਪਾਂ ਦੇਖਿਆ ਸੀਗਾ ਵੀ ਇੰਡੀਆ ਦੇ ਤਾਂ ਰਾਸ਼ਟਰਪਤੀ ਨੂੰ ਵੀ ਇੱਕ ਮੰਦਿਰ ਦੇ ਵਿੱਚ ਨਹੀਂ ਸੀ ਜਾਣ ਦਿੱਤਾ ਗਿਆ, ਕਿਉਂਕਿ ਉਹ ਦਲਿਤ ਭਾਈਚਾਰੇ ਚੋਂ ਸੀਗਾ, ਉਹ ਹੋਰ ਜਾਤੀ ਦੇ ਸੀਗੇ, ਇਸ ਕਰਕੇ ਉਹਨਾਂ ਨੂੰ ਉੱਥੇ ਜਾਣ ਨਹੀਂ ਸੀ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਉਹ ਪੌੜੀਆਂ 'ਚ ਬਹਿ ਕੇ ਵਿਚਾਰੇ ਆ ਉੱਥੇ ਪੂਜਾ ਕਰਕੇ ਜਿਹੜੇ ਉਹ ਆ ਗਏ ਸੀਗੇ। ਹੁਣ ਯੂਪੀ ਤੋਂ ਇਹ ਜਿਹੜੀ ਮੰਦਭਾਗੀ ਖਬਰ ਆ ਰਹੀ ਆ ਵੀ ਦੋ ਦਲਿਤ ਪਰਿਵਾਰ ਦੀਆਂ ਜਿਹੜੀਆਂ ਕੁੜੀਆਂ ਆ, ਉਹਨਾਂ ਨੂੰ ਜਨਮ ਅਸ਼ਟਮੀ ਮੌਕੇ ਮੰਦਿਰ ਦੇ ਵਿੱਚ ਜਾਣ ਕਰਕੇ ਮਾਰ ਕੇ ਬਾਹਰ ਪਿੰਡ ਤੋਂ ਟੰਗ ਦਿੱਤਾ ਗਿਆ।
ਜੀ।